ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਿੱਖ ਭਾਈਚਾਰੇ ਨਾਲ ਨੇੜਤਾ ਸੁਰਖੀਆਂ ਵਿੱਚ ਰਹੀ ਹੈ। ਉਹਨਾਂ ਦੇ ਅਸਤੀਫਾ ਦੇਣ ਦੇ ਐਲਾਨ ਤੋਂ ਬਾਅਦ ਇਸ ਨੇੜਤਾ ਦੇ ਵੱਖ-ਵੱਖ ਪਹਿਲੂਆਂ ਬਾਰੇ ਅਸੀਂ ਖਾਸ ਗੱਲਬਾਤ ਕਰ ਰਹੇ ਹਾਂ।
ਇਹ ਉਹਨਾਂ ਦੀ ਬੜੀ ਵੱਡੀ ਦੇਣ ਹੈ ਕਿ ਉਹ ਸਾਡੀ ਆਵਾਜ਼ ਸੁਣ ਸਕੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਬੰਦਾ ਤੁਹਾਡੀ ਆਵਾਜ਼ ਨਹੀਂ ਸੁਣਦਾ ਤੇ ਤੁਹਾਡੀ ਆਵਾਜ਼ ਨੂੰ ਗਾਹਾਂ ਨਹੀਂ ਲੈ ਕੇ ਜਾਂਦਾ। ਉਹਨਾਂ ਨੇ ਸਾਡੀ ਆਵਾਜ਼ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਇਆ ਤੇ ਇਹਦਾ ਅਸੀਂ ਫੋਰਗੇਟ ਨਹੀਂ ਕਰ ਸਕਦੇ।
ਅਸੀਂ ਇਹੀ ਯਾਦ ਰੱਖਾਂਗੇ ਕਿ ਜਦੋਂ ਸਾਨੂੰ ਲੋੜ ਸੀਗੀ ਤਾਂ ਸਾਡੇ ਨਾਲ ਇਹ ਜੋ ਪ੍ਰਾਈਮ ਮਿਨਿਸਟਰ ਸੀ, ਜੋ ਸਰਕਾਰ ਸੀ, ਉਹ ਸਾਡੇ ਨਾਲ ਖੜ੍ਹੀ ਹੈ।
ਜੇ ਸਿੱਖਾਂ ਦੇ ਬਾਰੇ ਪਾਲਿਸੀ ਮੇਕਿੰਗ ਦੀ ਗੱਲ ਆਉਂਦੀ ਹੈ, ਉੱਥੇ ਕੁਝ ਖਾਮੀਆਂ ਰਹਿ ਗਈਆਂ ਨੇ ਤੇ ਜਿਸ ਕਰਕੇ ਪਾਲਿਸੀ ਲੈਵਲ ਤੇ ਚੇਂਜਸ ਨਹੀਂ ਆ ਪਾਏ।
ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਦੇ ਸਾਊਥ ਏਸ਼ੀਅਨ ਸਟੱਡੀਜ਼ ਇੰਸਟੀਚਿਊਟ ਦੇ ਡਾਇਰੈਕਟਰ ਡਾਕਟਰ ਸਤਵਿੰਦਰ ਕੌਰ ਬੈਂਸ ਮੁਤਾਬਿਕ ਟਰੂਡੋ ਦੀ ਸਿੱਖ ਭਾਈਚਾਰੇ ਨਾਲ ਵਿਰਾਸਤ ਦੀ ਸ਼ੁਰੂਆਤ ਉਹਨਾਂ ਦੇ ਪਿਤਾ ਅਤੇ ਸਾਬਕਾ ਪ੍ਰਧਾਨ ਮੰਤਰੀ ਪੀਅਰ ਟਰੂਡੋ ਤੋਂ ਹੁੰਦੀ ਹੈ, ਜਿਨ੍ਹਾਂ ਦੇ ਕਾਰਜਕਾਲ ਦੌਰਾਨ ਭਾਈਚਾਰੇ ਨੂੰ ਪਰਿਵਾਰਾਂ ਸਮੇਤ ਕੈਨੇਡਾ ਵਸਣ ਦਾ ਮੌਕਾ ਮਿਲਿਆ ਅਤੇ ਇਹ ਪਰਿਵਾਰ ਅੱਜ ਵੀ ਟਰੂਡੋ ਪਰਿਵਾਰ ਦੀ ਕਦਰ ਕਰਦੇ ਹਨ।
ਜਿਹੜੀ ਉਹਨਾਂ ਦੀ ਲੈਗੇਸੀ ਹੈ ਜਸਟਿਨ ਟਰੂਡੋ ਦੀ, ਇਹ ਲੰਬੀ ਲੈਗੇਸੀ ਹੈ। ਇਹ ਇਹਨਾਂ ਦੇ ਬਿਲਕੁਲ ਪ੍ਰਾਈਮ ਮਿਨਿਸਟਰ ਬਣਨ ਤੋਂ ਨਹੀਂ ਸ਼ੁਰੂ ਹੋਈ, because ਸਾਨੂੰ ਪਤਾ ਹੈ ਜਿਹੜੀ ਟਰੂਡੋ ਫੈਮਿਲੀ ਹੈ ਦੀ ਕਾਫੀ ਲੰਬੀ ਹਿਸਟਰੀ ਕੈਨੇਡਾ ਵਿੱਚ। ਤੇ ਜੇ ਮੈਂ ਸੋਚ ਰਹੀ ਸੀ ਮੈਂ ਕਿ ਜਦੋਂ ਪੰਜਾਬੀ ਸਿੱਖ ਇੰਡੀਆ ਤੋਂ ਆਏ ਨੇ ਤੇ 70s ਵਿੱਚ ਜਦੋਂ ਜ਼ਿਆਦਾ ਲੋਕ ਆਏ ਨੇ, ਉਹ ਇਸੇ ਕਰਕੇ ਆਏ ਨੇ ਕਿਉਂਕਿ ਇਹਨਾਂ ਦੇ ਫਾਦਰ ਜਿਹੜੇ ਪੀਅਰ ਟਰੂਡੋ ਸੀ, ਉਹਨਾਂ ਨੇ ਇੱਦਾਂ ਦੀਆਂ ਲਾਜ਼ ਬਣਾਏ, ਤਬਦੀਲੀਆਂ ਕੀਤੀਆਂ ਕਾਨੂੰਨ ਦੇ ਵਿੱਚ ਕਿ ਲੋਕੀ ਇੰਡੀਆ ਤੋਂ ਛੇਤੀ ਤੋਂ ਛੇਤੀ ਆ ਸਕਦੇ ਸੀ, ਆਪਣੀ ਫੈਮਿਲੀ ਨਾਲ ਰੀਯੂਨਾਈਟ ਹੋ ਸਕਦੇ ਸੀਗੇ, ਬੱਚੇ ਆ ਸਕਦੇ ਸੀ, ਆਪਣੇ ਮਾਂ-ਬਾਪ ਮੰਗਾ ਸਕਦੇ ਸੀਗੇ। ਸੋ ਜਿਹੜੇ 70s ਦਾ ਟਾਈਮ ਹੈ, ਉਹ ਐਕਚੁਅਲੀ ਅੱਜ ਤੱਕ ਉਹਦਾ ਅਸਰ ਫੀਲ ਹੋ ਰਿਹਾ।
ਬੈਂਸ ਮੁਤਾਬਕ ਕਾਮਾਗਾਟਾ ਮਾਰੂ ਘਟਨਾ ਬਾਰੇ ਸੰਸਦ ਵਿੱਚ ਮੁਆਫੀ ਮੰਗਣਾ ਅਤੇ ਸਿੱਖ ਵਿਰਾਸਤ ਮਹੀਨੇ ਦੀ ਸ਼ੁਰੂਆਤ ਜਸਟਿਨ ਟਰੂਡੋ ਦੇ ਇਤਿਹਾਸਕ ਕਦਮਾਂ ਵਿੱਚ ਸ਼ਾਮਿਲ ਹੈ।
ਸਾਡੇ ਸਿੱਖਾਂ ਲਈ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ। ਅਸੀਂ ਨਹੀਂ ਹੋ ਸਕੇ ਉੱਥੇ, ਪਰ ਉਹ ਖੜੇ ਹੋ ਕੇ ਕਹਿ ਸਕੇ ਆ ਪਾਰਲੀਮੈਂਟ ਦੇ ਵਿੱਚ ਕਿ ਜਿਹੜੇ ਕੰਮ ਸਿੱਖਾਂ ਦੇ ਅਗੇਂਸਟ ਹੋਏ, ਕੋਮਾਗਾਟਾ ਮਾਰੂ ਦੀ ਦੁਰਘਟਨਾ ਲੈ ਲਓ, ਉਹਦੀ ਜਿਹੜੇ ਅਪੋਲੋਜੀ ਕੀਤੀ, ਉਹਨਾਂ ਨੇ ਮਾਫੀ ਮੰਗੀ ਗਵਰਨਮੈਂਟ, ਉਹ ਗਵਰਨਮੈਂਟ ਨਹੀਂ ਸੀਗੀ, ਪੁਰਾਣੀ ਗਵਰਨਮੈਂਟ ਸੀਗੀ, ਪਰ ਉਹਨਾਂ ਨੇ ਖੜੇ ਹੋ ਕੇ ਸਾਡੀ ਆਵਾਜ਼ ਨੂੰ ਉੱਥੇ ਤੱਕ ਲੈ ਕੇ ਆਏ, ਪਾਰਲੀਮੈਂਟ ਦੇ ਵਿੱਚ ਲੈ ਕੇ ਆਏ। ਇਹ ਵੱਡੀ ਉਹਨਾਂ ਦੀ ਦੇਣ ਹੈ।
ਸਤਵਿੰਦਰ ਕੌਰ ਬੈਂਸ ਨੇ ਖਾਲਿਸਤਾਨ ਪੱਖੀ ਆਗੂ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਤੇ ਟਰੂਡੋ ਵੱਲੋਂ ਲਏ ਸਟੈਂਡ ਤੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
ਕੋਈ ਗਵਰਨਮੈਂਟ ਇੱਦਾਂ ਦੇ ਸਟੈਪ ਨਹੀਂ ਲੈਂਦੀ ਜਦੋਂ ਤੱਕ ਉਹਨੂੰ ਦੂਸਰੀ ਏਜੰਸੀਜ਼ ਜਿਹੜੀਆਂ ਨੇ, ਜਿੱਦਾਂ ਸੀਸਸ ਹੈ ਜਾਂ RCMP ਹੈ, ਜਾਂ ਉਹਨਾਂ ਦੀ you know ਉਹਨਾਂ ਦੀ ਕੌਨਫੀਡੈਂਸ ਦੇ ਨਾਲ ਹੀ ਪ੍ਰਾਈਮ ਮਿਨਿਸਟਰ ਜਾ ਕੇ ਗੱਲ ਕੋਈ ਕਰਦਾ। ਸੋ ਮੈਨੂੰ ਲੱਗਦਾ ਉਹਨਾਂ ਨੇ ਜਿਹੜਾ ਸਟੈਂਡ ਲਿਆ ਉਹ ਤਾਂ ਐਵੀਡੈਂਸ ਬੇਸਡ ਹੈ, ਉਹ ਤਾਂ ਸਾਨੂੰ ਪਤਾ ਹੈ ਕੋਈ ਐਵੀਡੈਂਸ ਹੈਗੀ ਇਹਨਾਂ ਕੋਲ, ਉਸ ਕਰਕੇ ਉਹਨਾਂ ਨੇ ਸਟੈਂਡ ਲਿਆ।
ਕੈਨੇਡਾ ਵਿੱਚ ਸਿੱਖ ਭਾਈਚਾਰੇ ਲਈ ਵਕਾਲਤ ਕਰਦੀ ਅਹਿਮ ਸੰਸਥਾ ਵਰਲਡ ਸਿੱਖ ਆਰਗੇਨਾਈਜੇਸ਼ਨ ਟਰੂਡੋ ਵੱਲੋਂ ਸਿੱਖਾਂ ਲਈ ਕੀਤੀ ਪੈਰਵਾਈ ਤੋਂ ਕਾਫੀ ਸੰਤੁਸ਼ਟ ਹੈ।
ਜਿਸ ਤਰ੍ਹਾਂ ਉਹਨਾਂ ਨੇ ਟ੍ਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਮੁੱਦਾ ਹੈਗਾ ਆ, ਸਾਰੀ ਦੁਨੀਆ ਦੇ ਸਾਹਮਣੇ ਲਿਆਂਦਾ।
ਇਹਦਾ ਕੋਈ ਪੈਰਲਲ ਨਹੀਂ ਮਿਲਦਾ। ਸੋ ਓਵਰਆਲ Sikh community ਵਾਸਤੇ ਉਹ ਬਹੁਤ ਜ਼ਿਆਦਾ ਪੋਜ਼ਿਟਿਵ ਰਹੇ ਨੇ। ਹੋਰ ਵੀ ਫਾਈਲਾਂ ਦੇ ਉੱਤੇ ਜੇ ਆਪਾਂ ਦੇਖੀਏ, ਜਿਸ ਤਰ੍ਹਾਂ ਉਹਨਾਂ ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਥੇ ਲਿਆਉਣ ਵਾਸਤੇ ਦਰਵਾਜ਼ੇ ਖੋਲ੍ਹੇ, ਤੇ ਹੋਰ ਵੀ ਜਿੱਦਾਂ ਗੁਰੂ ਨਾਨਕ ਜਹਾਜ਼, ਜੋ ਕਾਮਾਗਾਟਾ ਮਾਰੂ ਵੀ ਕਿਹਾ ਜਾਂਦਾ, ਉਹਦੀ ਅਪੋਲੋਜੀ ਲੈ ਲਓ। ਸੋ ਓਵਰਆਲ ਕਾਫੀ ਪੋਜ਼ਿਟਿਵ ਰਿਹਾ, ਪਰ ਜੇ ਕਹੀਏ ਕਿ 100% ਪੋਜ਼ਿਟਿਵ ਆ ਜਾਂ ਉਹ ਆਪਾਂ ਨਹੀਂ ਕਹਿ ਸਕਦੇ। ਹਰੇਕ ਫਾਈਲ ਦੇ ਵਿੱਚ ਕੁਛ ਕਮੀਆਂ ਹੁੰਦੀਆਂ ਨੇ, ਬਟ ਓਵਰਆਲ ਬਹੁਤ ਪੋਜ਼ਿਟਿਵ ਰਹੇ ਨੇ।
WSO ਤੋਂ ਇਲਾਵਾ ਸਿੱਖ ਰਿਸਰਚ ਇੰਸਟੀਚਿਊਟ ਦੇ ਸਹਿ ਸੰਸਥਾਪਕ ਅਤੇ ਸਿੱਖ ਬੁੱਧੀਜੀਵੀ ਹਰਿੰਦਰ ਸਿੰਘ ਵੀ ਮੰਨਦੇ ਹਨ ਕਿ ਅਫਗਾਨ ਸਿੱਖਾਂ ਦੇ ਮਾਮਲੇ ਤੇ ਟਰੂਡੋ ਸਰਕਾਰ ਵੱਲੋਂ ਸੰਜੀਦਾ ਕਾਰਵਾਈ ਨਹੀਂ ਹੋਈ, ਜਿਸ ਦੀ ਭਾਈਚਾਰਾ ਉਮੀਦ ਕਰਦਾ ਸੀ।
ਅਫਗਾਨੀ ਸਿੱਖਾਂ ਨੂੰ ਇੱਥੇ ਲੈ ਕੇ ਆਉਣਾ ਸੀ ਐਜ਼ ਏ not even ਕੋਈ ਸਪੈਸ਼ਲ ਫੇਵਰ, ਜਦ ਪੂਰੀ ਦੁਨੀਆ ਵਿੱਚ ਹੀ ਪਤਾ ਸੀ ਅਫਗਾਨਿਸਤਾਨ 'ਚ ਕੀ ਹੋ ਰਿਹਾ। ਸਿੱਖਾਂ ਨੇ ਐਜ਼ ਏ ਕਮਿਊਨਿਟੀ ਉਹਦੇ ਪੈਸਿਆਂ ਦਾ ਵੀ ਤੇ ਰਹਿਣ ਸਹਿਣ ਦਾ ਵੀ ਬੰਦੋਬਸਤ ਕੀਤਾ, ਬਟ ਉਹਦੇ ਬਾਵਜੂਦ ਵੀ ਉੱਥੇ ਕਾਫੀ ਕੰਮ ਕਰਨਾ ਪਿਆ ਤੇ ਜਿੰਨੇ ਉੱਥੋਂ ਲੈ ਆਉਣੇ ਚਾਹੀਦੇ ਸੀ ਪੋਲੀਟੀਕਲ ਅਸਾਈਲਮ ਥੱਲੇ, ਜਿਹੜੇ ਕੈਨੇਡੀਅਨ ਲਾਅ ਵਿੱਚ ਅਲਾਉਡ ਨੇ, ਉਹ ਐਡਮਿਨਿਸਟ੍ਰੇਸ਼ਨ ਵੱਲੋਂ ਪੂਰੇ ਉਸ ਲੈਵਲ ਤੇ ਪਾਸ ਹੋ ਕੇ ਨਹੀਂ ਆਏ ਸੀ।
ਹਰਿੰਦਰ ਸਿੰਘ ਮੁਤਾਬਿਕ ਟਰੂਡੋ ਸਿੱਖਾਂ ਦੇ ਦਿਲ ਵਿੱਚ ਥਾਂ ਬਣਾਉਣ ਵਿੱਚ ਕਾਮਯਾਬ ਰਹੇ ਹਨ, ਪਰ ਭਾਈਚਾਰੇ ਦੇ ਵਿਕਾਸ ਅਤੇ ਪ੍ਰਸਾਰ ਹਿੱਤ ਨੀਤੀਆਂ ਘੜਨ ਦੇ ਮਾਮਲੇ ਵਿੱਚ ਘਾਟ ਦਿਖਾਈ ਦੇ ਰਹੀ ਹੈ, ਜਿਸ ਲਈ ਸਿੱਖਾਂ ਨੂੰ ਖੁਦ ਸਰਕਾਰ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਵੱਖ-ਵੱਖ ਸਿੱਖ ਬੁਲਾਰਿਆਂ ਦਾ ਕਹਿਣਾ ਹੈ ਕਿ ਬੇਸ਼ੱਕ ਟਰੂਡੋ ਸਰਕਾਰ ਦੇ ਕਾਰਜਕਾਲ ਦੌਰਾਨ ਵੱਖ-ਵੱਖ ਕਮੀਆਂ ਦੇਖਣ ਨੂੰ ਮਿਲੀਆਂ, ਪਰ ਸਿੱਖ ਭਾਈਚਾਰਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਇੱਕ ਲੋਕਪੱਖੀ ਸਿਆਸਤਦਾਨ ਦੇ ਤੌਰ ਤੇ ਹਮੇਸ਼ਾ ਯਾਦ ਰੱਖੇਗਾ। Sukhpal Singh Aulakh, Omni News, Toronto.